ਤੁਹਾਨੂੰ ਇੱਕ ਅਜਿਹੀ ਖਬਰ ਦਿਖਾ ਰਹੇ ਹਾਂ ਜੋ ਕਿ ਅਣਗਹਿਲੀ ਦੇ ਕਾਰਨ ਅਕਸਰ ਹੀ ਹਾਦਸੇ ਵਾਪਰਦੇ ਰਹੇ ਹਨ। ਇੱਕ ਕੰਬਾਈਨ ਵਾਲੇ ਦੀ ਅਣਗਹਿਲੀ ਦੇ ਕਾਰਨ ਦੇਖੋ ਵਾਪਰਿਆ ਹਾਦਸਾ। ਜੀ ਹਾਂ, ਪਿੰਡ ਗਰਚਾ ਤੋਂ ਇੱਕ ਬਰਾਤ ਜਿਹੜੀ ਆ ਉਹ ਜਲੰਧਰ ਗਈ ਹੋਈ ਸੀ। ਜਦੋਂ ਉਹ ਜਲੰਧਰ ਤੋਂ ਵਾਪਸ ਆ ਰਹੇ ਸਨ ਔਰ ਗੱਡੀ ਦੀ ਰਫ਼ਤਾਰ ਜਿਹੜੀ ਆ ਬੇਹੱਦ ਹੀ ਬਹੁਤ ਹੀ ਜ਼ਿਆਦਾ ਹੌਲੀ ਸੀ। ਜੋ ਬਰਾਤੀ ਵਾਪਸ ਆ ਰਹੇ ਸਨ, ਉਹਨਾਂ ਦੀ ਗੱਡੀ ਦੀ ਰਫ਼ਤਾਰ ਬੇਹੱਦ ਹੀ ਹੌਲੀ ਸੀ। ਜੋ ਸਾਨੂੰ ਦੱਸਣ ਵਾਲਿਆਂ ਨੇ ਦੱਸਿਆ ਕਿ ਉਸ ਵਿੱਚ ਗੱਡੀ ਵਿੱਚ ਪੰਜ ਵਿਅਕਤੀ ਸਵਾਰ ਸਨ। ਜਦੋਂ ਇਹ ਗੱਡੀ ਥਲਾ ਪਿੰਡ ਆ, ਥਲਾ ਪਿੰਡ ਦੇ ਕੋਲ ਪਹੁੰਚੀ ਤਾਂ ਉਸ ਵਕਤ ਇੱਕ ਖੇਤਾਂ ਦੇ ਵਿੱਚੋਂ ਇੱਕ ਕੰਬਾਈਨ, ਜੋ ਕਿਹਾ ਗਿਆ ਹੈ, ਇੱਕ ਕੰਬਾਈਨ ਇੱਕਦਮ ਰੋਡ ਤੇ ਚੜ੍ਹ ਗਈ। ਮਤਲਬ ਤੁਸੀਂ ਜਾਣਦੇ ਆ ਕਿ ਕੰਬਾਈਨ ਵਾਲੇ ਜਦੋਂ ਹੈਗੇ ਆ ਖੇਤਾਂ ਵਿੱਚੋਂ ਆਪਣਾ ਕੰਮ ਕਰਦੇ ਆ ਤੇ ਉਹ ਰੋਡ ਤੇ ਆਉਂਦੇ ਆ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਅੱਗੇ ਕੋਈ ਗੱਡੀ ਵੀ ਹੋਵੇਗੀ। ਇਹ ਉੱਥੇ ਇਹਨਾਂ ਦੀ ਬਹੁਤ ਹੀ ਵੱਡੀ ਅਣਗਹਿਲੀ ਪਾਈ ਗਈ ਆ। ਜੋ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਖਬਰ ਮਿਲੀ ਆ ਕਿ ਉਹ ਗੱਡੀ, ਉਹ ਜਿਹੜਾ ਆਪਣੇ ਕੰਬਾਈਨ ਸੀਗੀ, ਉਸ ਦੇ ਬਲੇਡ ਵੀ ਜਿਹੜੇ ਆ ਉਹ ਖੁੱਲ੍ਹੇ ਹੋਏ ਸੀਗੇ। ਜਦ ਕਿ ਜੇਕਰ ਅਜਿਹੀ ਗੱਲਬਾਤ ਹੈ, ਜਦ ਕਿ ਤੁਸੀਂ ਕੰਬਾਈਨ ਨੂੰ ਖੇਤਾਂ ਵਿੱਚੋਂ ਬਾਹਰ ਕੱਢਦੇ ਹੋ, ਉਸ ਦੇ ਬਲੇਡਾਂ ਨੂੰ ਸੈਟਿੰਗ ਕਰਨਾ ਹੁੰਦਾ ਹੈ, ਜੋ ਕਿ ਨਹੀਂ ਕੀਤੇ ਗਏ। ਔਰ ਇਹ ਗੱਡੀ ਜਦੋਂ ਇਹ ਹੌਲੀ ਹੌਲੀ ਥਲੇ ਦੇ ਕੋਲ ਪਹੁੰਚੀ ਤਾਂ ਜਿਹੜੀ ਕੰਬਾਈਨ ਸੀ ਖੇਤਾਂ ਤੋਂ ਇੱਕਦਮ ਰੋਡ ਤੇ ਆ ਚੜ੍ਹੀ, ਤਾਂ ਉਸ ਦੇ ਜਿਹੜੇ ਬਲੇਡ ਸੀ, ਜੋ ਸਾਨੂੰ ਸੂਚਨਾ ਮਿਲੀ ਹੈ, ਉਹ ਗੱਡੀ ਦੇ ਨਾਲ ਜਿਹੜੇ ਆ ਟਕਰਾ ਗਏ, ਜਿਸ ਦੇ ਕਾਰਨ ਗੱਡੀ ਜਿਹੜੀ ਆ ਬੁਰੀ ਤਰ੍ਹਾਂ ਨੁਕਸਾਨੀ ਗਈ। ਉਸ ਦੀ ਜਿਹੜੀ ਛੱਤ ਹੈਗੀ ਆ ਉਹ ਬਿਲਕੁਲ ਉੱਪਰ ਤੋਂ ਉੜ ਗਈ ਹੈਗੀ ਆ। ਗੱਡੀ ਜਿਹੜੀ ਆ ਉਹ ਬੁਰੀ ਤਰ੍ਹਾਂ ਨੁਕਸਾਨੀ ਗਈ, ਜੋ ਤੁਸੀਂ ਜਿਹੜੀ ਆ ਇਸ ਵੀਡੀਓ ਦੇ ਵਿੱਚ ਦੇਖੋਗੇ। ਗੱਡੀ ਵਿੱਚ ਜਿਹੜੇ ਸਵਾਰ ਸਨ, ਪੰਜ ਵਿਅਕਤੀ ਸਵਾਰ ਸਨ, ਜਿਸ ਦਾ ਦੇ ਵਿੱਚ ਦੱਸਿਆ ਗਿਆ ਹੈ ਲੇਡੀਜ਼ ਵੀ ਸਵਾਰ ਸਨ। ਕੁਝ ਵਿਅਕਤੀਆਂ ਦੇ ਜਿਹੜੀਆਂ ਹੈਗੀਆਂ ਆ ਉਹਨਾਂ ਦੇ ਗੁੱਝੀਆਂ ਸੱਟਾਂ ਲੱਗੀਆਂ ਤੇ ਇੱਕ ਵਿਅਕਤੀ ਜਗਦੀਪ ਕਾਲਾ, ਜੋ ਕਿ ਪਿੰਡ ਗਰਚਾ ਦਾ ਰਹਿਣ ਵਾਲਾ ਹੈ, ਕਿਉਂਕਿ ਗਰਚਿਆਂ ਤੋਂ ਬਰਾਤ ਗਈ ਸੀ, ਇਸ ਗੱਡੀ ਦੇ ਵਿੱਚ ਗਰਚਾ ਵਾਸੀ ਹੀ ਬੈਠੇ ਹੋਏ ਸਨ ਔਰ ਗੱਡੀ ਦੀ ਰਫ਼ਤਾਰ ਬਹੁਤ ਹੀ ਘੱਟ ਸੀ। ਪਰ ਲਿੰਕ ਰੋਡ ਵਾਲੇ ਨੂੰ ਵੀ ਦੇਖਣਾ ਚਾਹੀਦਾ ਹੈ, ਰਫ਼ਤਾਰ ਜੋ ਵੀ ਹੋਵੇ, ਲਿੰਕ ਰੋਡ ਵਾਲੇ ਨੂੰ ਦੇਖਣਾ ਚਾਹੀਦਾ ਹੈ ਕਿ ਮੇਨ ਰੋਡ ਤੇ ਕੋਈ ਗੱਡੀ ਤਾਂ ਨਹੀਂ ਜਾ ਰਹੀ। ਇਸ ਲਈ ਧਿਆਨ ਦੇ ਨਾਲ ਜਿਹੜਾ ਆ ਕਿ ਉਸ ਨੂੰ ਗੱਡੀ ਨੂੰ ਮੇਨ ਰੋਡ ਦੇ ਉੱਪਰ ਜੋ ਕੰਬਾਈਨਾਂ ਨੇ ਜਾਂ ਕੁਝ ਵੀ ਹੈ, ਉਸ ਨੂੰ ਮੇਨ ਰੋਡ ਤੇ ਲਿਆਉਣਾ ਚਾਹੀਦਾ। ਇੱਥੇ ਕੰਬਾਈਨ ਵਾਲੇ ਦੀ ਜਿਹੜੀ ਆ ਗਲਤੀ ਹੈਗੀ ਆ, ਉਹ ਸਾਫ਼ ਜੋ ਖਬਰ ਦੇ ਮੁਤਾਬਕ ਸਾਨੂੰ ਹੁਣ ਮਿਲੀ ਆ, ਉਹ ਸਾਫ਼ ਨਜ਼ਰ ਆਂਦੀ ਹੈਗੀ ਆ। ਚਾਰ ਵਿਅਕਤੀਆਂ ਦੇ ਵਿੱਚੋਂ ਕੁਝ ਦੇ ਜਿਹੜੀਆਂ ਆ ਕਿ ਗੰਭੀਰ ਗੁੱਝੀਆਂ ਸੱਟਾਂ ਲੱਗੀਆਂ, ਪਰ ਜਗਦੀਪ ਕਾਲਾ ਜੋ ਗਰਚਾ ਦਾ ਰਹਿਣ ਵਾਲਾ, ਉਸ ਦੇ ਮੋਢੇ ਤੇ ਜਿਹੜਾ ਆ, ਉਸ ਦੀ ਬਾਂਹ ਤੇ ਜਿਹੜਾ ਆ, ਜੋ ਸਾਨੂੰ ਦੱਸਿਆ ਗਿਆ ਹੈ ਕਿ ਬਲੇਡ ਜਿਹੜਾ ਉਹ ਲੱਗਾ। ਉਹ ਤੁਹਾਨੂੰ ਪਤਾ ਹੈ ਕਿ ਇਸ ਦੇ ਬਲੇਡ ਕਿੰਨੇ ਤਾਕਤਵਰ ਹੁੰਦੇ ਨੇ ਕੰਬਾਈਨ ਦੇ ਔਰ ਕਿੰਨੇ ਜ਼ਬਰਦਸਤ ਹੁੰਦੇ ਨੇ। ਉਹ ਬਲੇਡ ਮੋਢੇ ਤੇ ਉਹਦੇ ਫਿਰ ਗਿਆ ਪਰ ਜੋ ਸਾਨੂੰ ਖਬਰ ਮਿਲੀ ਆ ਕਿ ਹੱਡੀ ਦਾ ਬਚਾਅ ਰਿਹਾ, ਪਰ ਇਹ ਤੇ ਡਾਕਟਰ ਦੱਸ ਸਕਦੇ ਨੇ ਕਿ ਹੱਡੀ ਦਾ ਬਚਾਅ ਰਿਹਾ ਜਾਂ ਕਿਸ ਤਰ੍ਹਾਂ ਰਿਹਾ। ਇਸ ਵਕਤ ਜਿਹੜਾ ਉਹ ਜ਼ਖਮੀ ਆ, ਅਰੋੜਾ ਹਸਪਤਾਲ ਫਿਲੌਰ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ। ਹੁਣ ਦੇਖੋ, ਕਿਸਾਨਾਂ ਦਾ ਆਪਣਾ ਸੀਜ਼ਨ ਚੱਲ ਰਿਹਾ ਆ ਔਰ ਇਹ ਕਿਸਾਨ ਪਰਿਵਾਰ ਨਾਲ ਜਿਹੜਾ ਕਾਲਾ ਲੜਕਾ ਹੈਗਾ, ਨੌਜਵਾਨ ਹੈਗਾ, ਇਹ ਆਪਣੇ ਕਿਸਾਨੀ ਨਾਲ ਸੰਬੰਧਿਤ ਹੈਗਾ ਆ। ਜਿੱਥੇ ਇਹਨਾਂ ਦਾ ਇਹ ਆਪਣੇ ਸਰੀਰਕ ਤੌਰ ਦੇ ਉੱਪਰ ਨੁਕਸਾਨ ਹੋਇਆ ਆ, ਉੱਥੇ ਫਸਲੀ ਤੌਰ ਤੇ ਵੀ ਇਹਨਾਂ ਦਾ ਨੁਕਸਾਨ ਹੁੰਦਾ ਆ, ਕਿਉਂਕਿ ਘਰ ਦੇ ਵਿੱਚ ਬਜ਼ੁਰਗ ਨੇ ਔਰ ਕੰਮਕਾਰ ਕਰਨ ਵਾਲਾ ਇਹੀ ਵਿਅਕਤੀ ਹੈਗਾ ਆ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਰਿਪੋਰਟ। ਔਰ ਚੈਨਲ ਸਾਰਿਆਂ ਨੂੰ ਇੱਕ ਰਿਕੁਐਸਟ ਕਰਦਾ ਹੈ, ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਲਿੰਕ ਰੋਡ ਤੋਂ ਮੇਨ ਰੋਡ ਦੇ ਉੱਪਰ ਆਣਾ ਹੋਵੇ ਤਾਂ ਸਾਡਾ ਲਿੰਕ ਰੋਡ ਵਾਲੇ ਦਾ ਫਰਜ਼ ਬਣਦਾ ਹੈ ਕਿ ਉਹ ਮੇਨ ਰੋਡ ਦੇ ਉੱਪਰ ਜਿਹੜਾ ਵਾਹਨ ਜਾ ਰਿਹਾ ਹੈ, ਚਾਹੇ ਉਹ ਸਕੂਟਰ ਆ, ਗੱਡੀ ਆ, ਮੋਟਰਸਾਈਕਲ ਆ, ਕੋਈ ਵੀ ਹੈ, ਉਸ ਨੂੰ ਦੇਖੇ ਕਿ ਇਹ ਜਿਹੜਾ ਵਾਹਨ ਜਾ ਰਿਹਾ ਹੈ, ਉਸ ਵਾਹਨ ਨੂੰ ਪਹਿਲਾਂ ਲੰਘਣ ਦੇਵੇ, ਉਸ ਤੋਂ ਬਾਅਦ ਜਿਹੜਾ ਲਿੰਕ ਰੋਡ ਵਾਲਾ ਹੈ ਉਹ ਮੇਨ ਰੋਡ ਦੇ ਉੱਪਰ ਆਵੇ। ਇਸ ਹਿਸਾਬ ਦੇ ਨਾਲ ਜੋ ਕਿ ਮਤਲਬ ਇਹ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਖਬਰ ਹੈਗੀ ਆ, ਇਸ ਹਿਸਾਬ ਨਾਲ ਜਿਹੜੀ ਆ ਕੰਪੈਨ ਵਾਲੇ ਦੀ ਉਹ ਗਲਤੀ ਪਾਈ ਜਾ ਰਹੀ ਹੈ। ਪਰ ਚੈਨਲ ਕਿਸੇ ਵੀ ਗੱਲ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਚੈਨਲ ਮੌਕੇ ਤੇ ਮੌਜੂਦ ਨਹੀਂ ਸੀ। ਇਹ ਜੋ ਵੀਡੀਓ ਹੈ, ਤਸਵੀਰਾਂ ਹੈ, ਇਹ ਸਾਨੂੰ ਜਿਹੜੀਆਂ ਹੈਗੀਆਂ ਕਿ ਮੌਕੇ ਤੇ ਕੁਝ ਵਿਅਕਤੀਆਂ ਵੱਲੋਂ ਜਿਹੜੀਆਂ ਉਹ ਭੇਜੀਆਂ ਗਈਆਂ ਨੇ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਪੂਰੀ ਰਿਪੋਰਟ। ਔਰ ਉਸ ਗੱਡੀ ਦੇ ਵਿੱਚ ਜ਼ਿੰਮੇਵਾਰ ਵਿਅਕਤੀ ਸਵਾਰ ਸਨ, ਸ਼ਾਇਦ ਉਹ ਗੱਡੀ ਹੀ ਚਲਾ ਰਹੇ ਸਨ, ਗੱਡੀ ਵੀ ਉਹਨਾਂ ਦੀ ਹੈ, ਬਲਜਿੰਦਰ ਸਿੰਘ ਨੰਬਰਦਾਰ। ਉਹ ਬਲਜਿੰਦਰ ਸਿੰਘ ਨੰਬਰਦਾਰ ਇੱਕ ਅਜਿਹੇ ਵਿਅਕਤੀ ਨੇ ਜੋ ਕਈ ਬੰਦੇ ਕਹਿ ਸਕਦੇ ਆ, ਹੋ ਸਕਦਾ ਵਿਆਹ ਤੋਂ ਆਏ ਆ, ਕੋਈ ਦਾਰੂ ਜਾਂ ਪੈਗ ਲਾਇਆ ਹੋਏਗਾ, ਲੇਕਿਨ ਬਲਜਿੰਦਰ ਸਿੰਘ ਨੰਬਰਦਾਰ ਕੋਈ ਪੈਗ ਨਹੀਂ ਲਗਾ ਰਿਹਾ, ਇਹ ਤੁਹਾਨੂੰ ਦੱਸ ਦਿੰਦੇ ਹੈਗੇ ਆ। ਔਰ ਉਹਨਾਂ ਦੀ ਗੱਡੀ ਦੀ ਰਫ਼ਤਾਰ ਹਮੇਸ਼ਾ ਹੀ, ਮੈਂ ਵੀ ਕਈ ਵਾਰ ਉਹਨਾਂ ਦੇ ਨਾਲ ਗੱਡੀ ਦੇ ਵਿੱਚ ਗਿਆ ਹੈਗਾ, ਉਹਨਾਂ ਦੀ ਗੱਡੀ ਦੀ ਰਫ਼ਤਾਰ ਹਮੇਸ਼ਾ ਹੀ ਹੌਲੀ ਹੁੰਦੀ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਪੂਰੀ ਰਿਪੋਰਟ। ਨਾਂ ਕੀ ਆ?
ਮਨੀਸ਼ ਕੁਮਾਰ।
ਮਨੀਸ਼ ਕੁਮਾਰ, ਇਹ ਕੀ ਗੱਲਬਾਤ ਹੋਈ ਆ ਤੇ ਕਿਹੜੀ ਜਗ੍ਹਾ ਗਏ ਸੀਗੇ?
ਵਿਆਹ ਗਏ ਸੀ।
ਵਿਆਹ ਕਿਹੜੀ ਜਗ੍ਹਾ?
ਜਲੰਧਰ।
ਹੈਂ?
ਜਲੰਧਰ।
ਜਲੰਧਰ। ਅੱਛਾ, ਤੇ ਕੀ ਗੱਲਬਾਤ ਹੋਈ ਆ ਸਾਰੀ?
ਬਾਹਰ ਆਏ ਸੀ ਜੀ, ਕੰਬਾਈਨ ਆ ਗਈ।
ਨਹੀਂ, ਤੁਸੀਂ ਉਧਰੋਂ ਵਿਆਹ ਤੋਂ ਆਉਂਦੇ ਪਏ ਸੀ?
ਹਾਂਜੀ, ਆ ਰਹੇ।
ਇਹ ਗਰਚਿਆਂ ਨੂੰ ਆਉਂਦੇ ਪਏ ਸੀ। ਗੱਡੀ ਵਿੱਚ ਕਿੰਨੇ ਸਵਾਰ ਸੀ?
ਪੰਜ ਜਣੇ।
ਅੱਛਾ, ਕੌਣ ਕੌਣ ਸੀਗੇ ਵੈਸੇ?
ਲੰਬੜਦਾਰ।
ਬਲਜਿੰਦਰ, ਨੰਬਰਦਾਰ ਬਲਜਿੰਦਰ ਸਿੰਘ, ਤੁਸੀਂ ਖੁਦ ਸੀਗੇ ਮਨੀ?
ਹਾਂਜੀ।
ਤੇ ਇੱਕ ਉਹ ਮੁੰਡਾ ਜਗਦੀਪ ਕਾਲਾ।
ਜਗਦੀਪ ਕਾਲਾ।
ਉਹ ਜਗਦੀਪ ਕਾਲੇ ਦੀ ਹਾਲਤ ਕਿੱਦਾਂ ਆ ਉਹਦੇ?
ਉਹਦੇ ਭਾਈ ਦੇ ਥੋੜੀ ਸੱਟ ਜ਼ਿਆਦਾ ਹੈ।
ਸੱਟ ਜ਼ਿਆਦਾ ਆ।
ਹਾਂਜੀ।
ਇਹ ਕੰਪੈਨ ਕਿੱਧਰੋਂ ਨਿਕਲਿਆ ਜੀ?
ਕੰਪੈਨ ਉਹਨੇ ਖੇਤਾਂ 'ਚੋਂ ਕੱਢੀ ਯਕਦਮ।
ਕਿੱਧਰੋਂ ਨਿਕਲੀ?
ਖੇਤਾਂ 'ਚੋਂ ਕੱਢੀ।
ਅੱਛਾ, ਖੇਤਾਂ ਵਿੱਚੋਂ ਕੰਪੈਨ ਉੱਪਰ ਨੂੰ ਆ ਗਈ, ਤੁਹਾਡੀ ਮੇਨ ਰੋਡ ਤੋਂ ਗਰਚਿਆਂ ਨੂੰ ਗੱਡੀ ਆ ਰਹੀ ਸੀਗੀ ਤੇ ਉਹ ਬਲੇਟ ਵੱਜਾ ਜਾਂ ਕੀ ਹੋਇਆ?
ਹਾਂਜੀ, ਬਲੇਟ 'ਚ ਗੱਡੀ ਵੱਜੀ।
ਬਲੇਟ ਵਿੱਚ ਗੱਡੀ ਵੱਜੀ ਹੈਗੀ ਆ। ਉਹਨੇ ਦੇਖਿਆ ਨਹੀਂ ਕਿ ਮੋਹਰੇ ਮੇਨ ਰੋਡ ਤੇ ਕੋਈ।
ਉਹਨਾਂ ਨੇ ਦੇਖਿਆ ਨਹੀਂ, ਉਹਨਾਂ ਨੇ ਯਕਦਮ ਇਹਦੇ ਰੋਡ ਤੇ ਚੜ੍ਹਾਉਣ।
ਰੋਡ ਤੇ ਚੜਾ ਲਈ। ਉਸ ਤੋਂ ਬਾਅਦ ਦੇ ਵਿੱਚ ਫਿਰ ਉਹ ਮੁੰਡਾ ਜਿਹੜਾ ਜਗਦੀਪ ਕਾਲਾ ਆ?
ਹਾਂਜੀ।
ਉਹਨੂੰ ਕਿੱਥੇ ਦਾਖਲ ਫਿਰ ਕਰਾਇਆ ਗਿਆ?
ਫਿਲੌਰ ਅਰੋੜਾ ਹਸਪੀਟਲ।
ਅੱਛਾ, ਮੌਕੇ ਤੇ ਫਿਰ ਐਂਬੂਲੈਂਸ ਆਈ ਸੀ ਜਾਂ ਕਿੱਦਾਂ?
ਨਹੀਂ ਨਹੀਂ, ਮੌਕੇ ਤੇ ਉੱਥੇ ਵੀ ਕੋਈ ਮਤਲਬ ਦੂਆ ਸੀਗਾ ਲੋਕਲ ਹੀ ਉੱਧਰਲਾ ਬੰਦਾ, ਉਹ ਲੈ ਗਿਆ।
ਲੋਕਲ ਹੀ ਲੈ ਗਿਆ ਸੀਗਾ। ਤੇ ਤੁਹਾਡੇ ਵੀ ਕਿਤੇ ਸੱਟ ਵਗੈਰਾ?
ਹਾਂਜੀ, ਮੇਰੇ ਇੱਧਰ ਪਿੱਛੇ ਸ਼ੋਲਡਰ ਤੇ ਲੱਗੀ ਹੈ।
ਸ਼ੋਲਡਰ ਠੋਕ ਹੋ ਗਿਆ ਤੁਹਾਡਾ?
ਹਾਂਜੀ।
ਸ਼ੋਲਡਰ ਹਨਾ, ਚਲੋ ਠੀਕ।
ਉਹਦੇ ਭਾਜੀ ਦੇ ਜ਼ਿਆਦਾ ਆ।
ਉਹਦੇ ਜਗਦੀਪ ਕਾਲੇ ਦੇ ਜਿਹੜੇ ਉਹਦੇ ਜ਼ਿਆਦਾ ਹੈਗੇ ਆ। ਗੱਡੀ ਦੀ ਕਿੱਦਾਂ ਦੀ ਸਥਿਤੀ ਆ?
ਗੱਡੀ ਦਾ ਬਾਈ
ਗੱਡੀ ਅਸੀਂ ਚਲੋ ਗੱਡੀ ਟੁੱਟ ਫੁੱਟ ਉੱਪਰੋਂ ਟੁੱਟ ਗਈ ਹੈ ਸਾਰੀ, ਉਹਦੇ ਬਾਰੇ ਹਨਾ?
ਹਾਂਜੀ।
ਠੀਕ ਹੈ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।